ਸੰਤ balbir singh sichewal ਸੰਤ ਹੋਣ ਦੇ ਨਾਲ-ਨਾਲ ਹਾਕਮ ਧਿਰ aam aadmi party ਦੇ ਰਾਜ ਸਭਾ ਮੈਂਬਰ ਵੀ ਨੇ। ਉਹਨਾਂ ਪੰਜਾਬ ਦੇ ਵੱਡੇ ਮਸਲੇ budha darya ਦੇ ਹੱਲ ਲਈ ਬੁੱਢੇ ਦਰਿਆ ਦੇ ਕੰਢੇ ਹੀ ludhiana ਵਿੱਚ ਤੰਬੂ ਗੱਡ ਦਿੱਤੇ ਨੇ। ਤੰਬੂ ਗੱਡ ਕੇ ਉਹਨਾਂ ਪੱਕਾ ਮੋਰਚਾ ਲਾਉਣ ਦੀ ਗੱਲ ਕਰਦਿਆਂ ਮਸਲੇ ਦੇ ਹੱਲ ਤੱਕ ਪਿੱਛੇ ਨਾ ਹਟਣ ਦੀ ਗੱਲ ਕਹੀ ਹੈ। ਉਧਰ budha darya ਨੂੰ ਲੈ ਕੇ 3 ਦਸੰਬਰ ਦੇ ਕਾਲੇ ਪਾਣੀ ਦੇ ਮੋਰਚੇ ਦੇ ਹੱਲੇ ਮਗਰੋਂ ਸਰਕਾਰ ਵੀ ਹਰਕਤ ਵਿੱਚ ਨਜ਼ਰ ਆ ਰਹੀ ਹੈ। ਕਾਲੇ ਪਾਣੀ ਦੇ ਮੋਰਚੇ ਵਾਲਿਆਂ ਅਮਿਤੋਜ ਮਾਨ, ਲੱਖਾ ਸਿਧਾਣਾ ਤੇ ਹੋਰਨਾਂ ਨੇ ਆਉਂਦੀ 13 ਅਪ੍ਰੈਲ ਵਿਸਾਖੀ ਤੋਂ ਵੱਡੀ ਮੁਹਿੰਮ ਵਿੱਢਣ ਦਾ ਐਲਾਨ ਕੀਤਾ ਹੋਇਆ ਹੈ। ਇਸ ਸੰਬੰਧੀ ਜਨਵਰੀ ਤੋਂ ਲਾਮਬੰਦੀ ਵੀ ਸ਼ੁਰੂ ਹੋਣੀ ਹੈ, ਪਰ ਉਸ ਤੋਂ ਪਹਿਲਾਂ ਹੀ ਹੁਣ ਪੰਜਾਬ ਸਰਕਾਰ ਅਤੇ ਵੱਖ-ਵੱਖ ਸਰਕਾਰੀ ਵਿਭਾਗ ਹਰਕਤ ਵਿੱਚ ਆਏ ਨੇ। ਇਸ ਕੰਮ ਲਈ ਮੂਹਰੇ ਸੰਤ balbir singh sichewal ਨੂੰ ਲਾਇਆ ਗਿਆ ਹੈ। ਕਾਲੀ ਵੇਈਂ ਦੀ ਸਫਾਈ ਕਰਕੇ ਦੁਨੀਆ ਭਰ ਵਿੱਚ ਨਾਮਣਾ ਖੱਟਣ ਵਾਲੇ ਸੰਤ ਸੀਚੇਵਾਲ ਕੀ ਹੁਣ budha darya ਦਾ ਪਾਣੀ ਸਾਫ਼ ਕਰਨ ਵਿੱਚ ਸਫਲ ਹੋਣਗੇ? ਕਾਲੇ ਪਾਣੀ ਦਾ ਮੋਰਚਾ ਲਾਉਣ ਵਾਲੇ ਸਮਾਜਿਕ ਕਾਰਕੁਨਾਂ ਦਾ ਇਸ ਬਾਰੇ ਪ੍ਰਤੀਕਰਮ ਆਉਣਾ ਹਾਲੇ ਬਾਕੀ ਹੈ, ਪਰ ਲੋਕਾਂ, ਖਾਸ ਕਰ ਪੰਜਾਬੀਆਂ ਨੂੰ ਸੰਤ ਸੀਚੇਵਾਲ ਤੋਂ ਉਮੀਦਾਂ ਬਹੁਤ ਨੇ। ਇਹਨਾਂ ਉਮੀਦਾਂ ਉੱਤੇ ਉਹ ਕਿੰਨਾ ਖਰਾ ਉਤਰਦੇ ਨੇ, ਇਹ ਤਾਂ ਬਾਅਦ ਵਿੱਚ ਪਤਾ ਲੱਗੂ। ਵਿਦੇਸ਼ ਦੌਰਾ ਰੱਦ ਕਰਕੇ ਸੰਤ balbir singh sichewal ਨੇ budha darya ਦੀ ਸਫਾਈ ਲਈ ਕਮਰ ਕੱਸੇ ਕਰ ਲਏ ਨੇ। ਉਹਨਾਂ ਜਿੱਥੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਹੋਰਨਾਂ ਵਿਭਾਗਾਂ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ, ਉੱਥੇ ਹੀ ਡਾਈਂਗ ਸਮੇਤ ਹੋਰ ਇੰਡਸਟਰੀ ਦੇ ਮਾਲਕਾਂ ਨਾਲ ਵੀ ਲੰਬੀਆਂ ਚੌੜੀਆਂ ਮੀਟਿੰਗਾਂ ਕੀਤੀਆਂ। ਉਹ ਇਸ ਮਸਲੇ ਦੇ ਹੱਲ ਲਈ ਤਤਪਰ ਨਜ਼ਰ ਆ ਰਹੇ ਨੇ। ਇਨ੍ਹਾਂ ਮੀਟਿੰਗਾਂ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਰਵਜੋਤ singh ਤੋਂ ਇਲਾਵਾ ludhiana ਦੇ aam aadmi party ਨਾਲ ਸੰਬੰਧਿਤ ਵਿਧਾਇਕ ਵੀ ਹਾਜ਼ਰ ਰਹੇ। ਸੰਤ ਸੀਚੇਵਾਲ ਨਾਲ ਮੀਟਿੰਗ ਸਮੇਂ ludhiana ਇੰਡਸਟਰੀ ਮਾਲਕ ਮੰਨੇ ਨੇ ਕਿ ਇੰਡਸਟਰੀ ਨੇ ਬੁੱਢੇ ਦਰਿਆ ਨੂੰ ਪਲੀਤ ਕੀਤਾ ਹੈ। ਇਸ ਸਮੇਂ ਸਾਫ਼ ਕਰ ਦਿੱਤਾ ਗਿਆ ਕਿ ਜੋ ਇੰਡਸਟਰੀ ਮਾਪਦੰਡ ਪੂਰੇ ਨਹੀਂ ਕਰੇਗੀ, ਉਸ ਉੱਤੇ ਕਾਰਵਾਈ ਕੀਤੀ ਜਾਏਗੀ। ਸੰਤ balbir singh ਨੇ ਆਖਿਆ ਕਿ ਬੁੱਢੇ ਦਰਿਆ ਵਿੱਚ ਕਿਸੇ ਨੂੰ ਵੀ ਗੰਦਾ ਪਾਣੀ ਪਾਉਣ ਨਹੀਂ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਬੁੱਢੇ ਦਰਿਆ ਦੀ ਸਫਾਈ ਲਈ ਪੱਕਾ ਮੋਰਚਾ ਲਾ ਦਿੱਤਾ ਹੈ ਅਤੇ ਬਕਾਇਦਾ ਤੰਬੂ ਗੱਡ ਦਿੱਤਾ ਹੈ। ਬੁੱਢੇ ਦਰਿਆ ਦੀ ਸਫਾਈ ਤੱਕ ਇਹ ਕਾਰ ਸੇਵਾ ਜਾਰੀ ਰਹੇਗੀ। ਇਸ ਲਈ ludhiana ਹੀ ਉਹਨਾਂ ਦੀ ਆਰਜ਼ੀ ਰਿਹਾਇਸ਼ ਬਣ ਗਈ ਹੈ।
ਕਹਿੰਦੇ ਵੀ budha darya ਸਾਫ਼ ਨਹੀਂ ਹੋ ਸਕਦਾ, ਕਿਉਂ ਨਹੀਂ ਹੋ ਸਕਦਾ? ਇਹਦੇ ਵਿੱਚ ਕੀ ਹੈ, ਕਿਹੜੀ ਗੱਲ ਹੈ ਇਹੋ ਜਿਹੀ ਜਿਹੜੀ ਰੁਕਾਵਟ ਆ? ਜੇ ਤਾਂ ਸਾਡਾ ਲਾ ਨਾ ਕਹਿੰਦਾ ਹੋਵੇ ਤਾਂ ਅਸੀਂ ਕਹਿੰਦੇ ਨਹੀਂ ਹੋ ਸਕਦਾ। ਜਿੱਥੇ ਅਸੀਂ ਪਾਣੀ ਸਿੱਟਦੇ ਤੇ ਸੀ, ਫੁੱਲ ਚੜਾਉਂਦੇ ਸੀ, ਲੋਕ ਇਸ਼ਨਾਨ ਕਰਦੇ ਸੀ, ਅੱਜ ਅਸੀਂ ਇਹ ਵੇਸਟ ਪਾ ਕੇ ਲੁਧਿਆਣੇ ਨੂੰ ਮਹਾਰਾਜ ਨੇ ਬਖਸ਼ਿਸ਼ ਦਿੱਤੀ ਹੈ, ਦੁਨੀਆ ਦੇ ਵਿੱਚ ਨਾਮ ਹੋ ਗਿਆ। ਪਰ ਸਾਡੀ ਜਿਹੜੀ ਕਹਿੰਦੇ ਨਾ ਮਾਇਆ ਧਾਰੀ ਹੈ ਤਾਂ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਰੋਲ ਵਿਚੋਲਾ। ਕਹਿੰਦੇ ਜਦੋਂ ਮਾਇਆ ਵਾਹਿਗੁਰੂ ਦੇ ਦਿੰਦਾ, ਉਹਨੂੰ ਜਿਹੜੀ ਹੈਗੀ ਆ, ਨਾ ਤਾਂ ਜਿਹੜੇ ਕੁਰਲਾਉਂਦੇ ਲੋਕ ਦਿਸਦੇ ਆ, ਨਾ ਇਹ ਕਾਲਾ ਪਾਣੀ ਦਿਸਦਾ ਤੇ ਨਾ ਹੀ ਲੋਕਾਂ ਦਾ ਰੌਲਾ ਉਹਨਾਂ ਨੂੰ ਕੰਨਾਂ ਰਾਹੀਂ ਸੁਣਦਾ। ਉਸ ਵੇਲੇ ਬਾਬੇ ਨਾਨਕ ਨੇ ਕਿਹਾ ਸੀ, ਉਸ ਵੇਲੇ ਜਿਹੜੇ ਜਲਾਲ ਖਾਨ ਲੋਧੀ ਸੀ, ਵੀ ਤੂੰ ਪਰਜਾ ਤੇ ਜ਼ੁਲਮ ਕਰਨਾ ਛੱਡ ਦੇ, budha darya ਸੱਤ ਕੋਹ ਪਿੱਛੇ ਹੋ ਜੂ। ਉਹਨਾਂ ਨੇ ਬੇਨਤੀ ਕੀਤੀ ਸੀ ਵੀ ਸਾਡੇ ਸ਼ਹਿਰ ਨੂੰ ਢਾਈ ਜਾਂਦਾ। ਉਹਨਾਂ ਦੇ ਵਰਦਾਨ ਦੇ ਨਾਲ ਕਿਉਂਕਿ ਦੁਨੀਆ 'ਚ ਨਾਮ ਹੋਊਗਾ। ਅੱਛਾ, ਨਾਂ ਤਾਂ ਹੋ ਗਿਆ, ਪਰ ਜਿਹੜੀ ਆ ਨੈਗੇਟਿਵ ਸਾਡਾ ਜਿਹੜਾ ਹੈਗਾ ਵਾ ਪ੍ਰਦੂਸ਼ਿਤ budha darya, ਇਹ ਇੱਕ ਕਲੰਕਿਤ ਆ, ਦੁਨੀਆ ਵਿੱਚ ਕਲੰਕਿਤ ਆ। ਸੋ ਇਸ ਵਾਸਤੇ ਸਾਡੇ ਤਾਂ ਅਰਦਾਸ ਕਰਕੇ ਅਸੀਂ ਲੱਗੇ ਹੋਏ ਆ। ਅਸੀਂ ਦੋ ਸ਼ਬਦ ਫਿਰ ਤੁਹਾਨੂੰ ਕਹਿ ਦਿੰਦੇ ਆ, no date, no wait, no late, no date, no wait, no late. ਹਰ ਤਰ੍ਹਾਂ ਦੇ ਸਾਡੇ ਕੋਲ ਤੁਹਾਡੇ ਡਾਕੂਮੈਂਟ ਪਏ ਆ। ਅਸੀਂ ਜੇ ਨਾ ਕੋਈ ਸੁਣੋਗੇ ਤਾਂ ਅਸੀਂ ਕੋਰਟ 'ਚ ਵੀ ਜਾਵਾਂਗੇ। ਸਾਡੇ ਕੋਲ ਸਾਰੀਆਂ ਜਿਹੜੀਆਂ ਐਨਜੀਟੀ ਦੀਆਂ ਜਿੰਨੀਆਂ ਹੈਗੀਆਂ। ਸੋ ਇਸ ਵਾਸਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਰੱਬ ਦਾ ਵਾਸਤਾ ਪਾਉਂਦੇ ਆ, ਉਹ ਰਾਜਸਥਾਨ ਤੱਕ ਜਿਹੜੇ 3 ਕਰੋੜ ਇਸ ਪਾਣੀ ਨੂੰ ਪੀ ਰਹੇ ਆ, ਮਾਲਵਾ ਪੀ ਰਿਹਾ, ਉਹਨਾਂ ਵਾਸਤੇ ਤੁਹਾਡੇ ਹੱਥ ਜੋੜਦੇ ਆ ਕਿ ਅਸੀਂ ਰੱਬ ਦੇ ਵਾਸਤੇ ਅਸੀਂ ਜਿਹੜਾ ਹੈਗਾ ਇਹ ਕਲੰਕ ਨੂੰ ਲਾਹੀਏ। ਉਹਦੇ ਵਿੱਚ ਜੋ ਵੀ ਕਿਸੇ ਦੀ ਜ਼ਿੰਮੇਵਾਰੀ ਬਣਦੀ ਆ, ਮੰਤਰੀ ਸਾਹਿਬ ਇਹ ਪਹਿਲੇ ਮੰਤਰੀ ਆ ਜਿਨ੍ਹਾਂ ਨੇ ਇਸ ਆਣ ਕੇ ਆਪ ਫੋਨ ਕਰਕੇ ਕਹਿੰਦੇ ਬਾਬਾ ਜੀ ਅਸੀਂ ਕੱਲ੍ਹ ਨੂੰ ਆਉਣਾ। ਮੈਂ ਕਿਹਾ thank you ਜੀ, ਆਇਆਂ ਨੂੰ, ਧੰਨ ਭਾਗ। ਸੋ ਇਹ ਵਾਹਿਗੁਰੂ ਨੇ ਚੇਅਰਾਂ ਦਿੱਤੀਆਂ, ਤੁਹਾਨੂੰ ਐਮਐਲਏ ਬਣਾਇਆ, ਤੁਹਾਨੂੰ ਸੈਕਟਰੀ ਸਾਹਿਬ ਬਣਾਇਆ, ਇਹ ਕੋਈ ਥੋੜ੍ਹੀ ਗੱਲ ਨਹੀਂ। ਪਰ ਫਿਰ ਵੀ ਅਸੀਂ ਗੁਰੂ ਘਰ ਦੇ ਉੱਤੇ ਜਾ ਰਹੇ ਗੰਦ, ਉਹਨੂੰ ਨਾ ਰੋਕ ਪਾਈਏ, ਅਸੀਂ ਜਵਾਬਦੇਹ ਹਾਂ। ਅਸੀਂ ਰੱਬ ਨੂੰ ਵੀ ਜਵਾਬਦੇਹ ਹਾਂ, ਅਸੀਂ ਉਹਨਾਂ ਲੋਕਾਂ ਨੂੰ ਵੀ ਜਵਾਬਦੇਹ ਹਾਂ। ਜੇ ਹੁਣ ਸਾਡੀਆਂ ਕਾਰਨਾਂ ਕਰਕੇ ਇੱਕ ਤਾਂ ਹੋ ਗਿਆ ਜਿਹੜਾ ਹੈਗਾ ਮੋਹਰਲੀਆਂ ਡਾਇਰੀਆਂ ਦਾ, ਅਸੀਂ ਤੁਹਾਨੂੰ ਬੇਨਤੀ ਕਰਾਂਗੇ। ਪਾਣੀ ਜਿਹੜਾ ਉੱਥੇ ਟ੍ਰੀਟਮੈਂਟ ਪਲਾਂਟ ਜਾਂਦਾ ਜਿਹਦੇ ਚੋਂ ਭਾਫ ਨਿਕਲਦੀ ਆ, ਉਹ ਪਾਣੀ ਤੁਹਾਨੂੰ ਪਤਾ ਕਿ ਉਹ ਕਾਹਦਾ ਪਾਣੀ ਹੋਊਗਾ?
ਜਿਹੜਾ ਐਸਟੀਪੀ ਚ
ਉਹ ਕਿਤੋਂ ਨਾ ਕਿਤੋਂ ਮਿਲਦੇ ਆ, ਇਹਦੇ ਵਿੱਚ ਤੇ ਆਉਂਦਾ ਨਹੀਂ ਉਹ ਪਾਣੀ, ਇਹਦੇ ਵਿੱਚ ਤਾਂ ਨਹੀਂ ਆਉਂਦਾ ਉਹ ਪਾਣੀ ਜਿਹੜਾ ਉੱਥੇ ਜਾ ਰਿਹਾ।
ਨਹੀਂ ਨਹੀਂ ਮੈਂ
ਅਸੀਂ ਉਹਦੀ ਗੱਲ ਨਹੀਂ, ਤੁਹਾਡੀ ਗੱਲ ਨਹੀਂ ਕਰਦੇ ਅਸੀਂ। ਜਿਹੜਾ ਉੱਥੇ 225 MLD ਪਾਣੀ ਆ ਰਿਹਾ, ਉਹਦੇ ਵਿੱਚ ਇੰਡਸਟਰੀਅਲ ਪਾਣੀ ਆ ਰਿਹਾ, ਆ ਰਿਹਾ ਕਿ ਨਹੀਂ ਆ ਰਿਹਾ? ਐਸਈ ਸਾਹਿਬ ਦੱਸੋ, ਆ ਰਿਹਾ ਨਾ?
ਜਿਹੜਾ ਕਲਰ ਸੀ, ਕਲਰ ਦੇ ਵਿੱਚ
ਆ ਰਿਹਾ ਨਾ। ਉਹ ਕਿਹੜਾ ਹੈ? ਆਪਾਂ ਤੁਸੀਂ ਅਸੀਂ ਕਹਿੰਦੇ ਕਿ ਇਹੀ ਚੀਜ਼ ਅਸੀਂ ਚਾਹੁੰਦੇ ਹਾਂ ਕਿ ਜੇ ਤੁਸੀਂ ਕਲੀਨ ਆ ਤਾਂ ਅਸੀਂ ਗਾਲਾਂ ਕਾਹਦੀ ਕਿਹੜੀ ਚੀਜ਼ ਦੀ ਖਾਂਦੇ ਆ? ਜੇ ਅਸੀਂ ਸਾਰਾ ਕੁਛ ਆ ਜਿਹੜੇ ਨਾਲ ਸਾਡੇ ਆ, ਸਾਡਾ ਫਰਜ਼ ਬਣਦਾ ਇਹ ਵੀ ਜੇ ਅਸੀਂ ਦੂਸਰਿਆਂ ਨੂੰ ਵੀ ਜਾਗਰੂਕ ਕਰੀਏ, ਭਾਈ ਇਹਨੂੰ ਕਰੋ ਸਾਡਾ, ਕਿਉਂਕਿ ਕੱਲ੍ਹ ਨੂੰ ਇਹਨਾਂ ਨੇ ਕਾਰਵਾਈ ਸਾਰੇ ਤੇ ਕਰਨੀ ਹੈ। ਤੁਹਾਡੇ ਨਾਲ ਗੱਲ ਇਹ ਕਰਨੀ ਵੀ ਤੁਸੀਂ ਭਾਈ ਜੀ ਕਿਸੇ ਦਾ ਧੱਕਾ ਹੋਇਆ, ਧੱਕਾ ਕੋਈ ਕਿਸੇ ਦਾ ਨਹੀਂ ਕਰੂਗਾ, ਪਰ ਜੇ ਉਹ ਪਾਣੀ ਰੰਗ ਵਾਲਾ ਆ ਰਿਹਾ, ਗਰਮ ਪਾਣੀ ਆ ਰਿਹਾ, ਭਾਫਾਂ ਨਿਕਲਦੀਆਂ, ਉਹ ਸਾਰਿਆਂ ਨੂੰ ਪਤਾ ਉਹ ਪਾਣੀ ਕਿਹਦਾ ਪਾਣੀ ਹੋਊਗਾ।
ਟਿੱਬਾ ਰੋਡ ਤੋਂ ਮਾਛੀ
ਨਹੀਂ, ਨਹੀਂ, ਜੋ ਕੋਈ ਗਲਤ ਕਰਦਾ ਉਹਦੇ ਉੱਤੇ ਕਾਰਵਾਈ ਜ਼ਰੂਰ ਹੋਊ।
ਇਸ ਸਮੇਂ ਡਾਈਂਗ ਅਤੇ ਹੋਰ ਇੰਡਸਟਰੀ ਦੇ ਮਾਲਕ ਵੀ ਮੌਜੂਦ ਰਹੇ। ਉਹਨਾਂ ਆਪਣੇ ਪੱਖ ਵਿੱਚ ਜੋ ਕਿਹਾ ਉਹ ਵੀ ਜਾਣ ਲਵੋ।
ਮੈਂ ਤੁਹਾਡੀਆਂ ਗੱਲਾਂ ਸੁਣ ਕੇ ਹੀ ਮੈਂ ਆਪਣੇ ਆਪ ਨੂੰ ਪ੍ਰਪੇਅਰ ਕੀਤਾ ਕਿ ਮੈਂ ਵੀ ਕੁਝ ਦੱਸ ਸਕਦਾ। ਇਹ ਸਰ ਜਿਹੜੀ ਇੱਧਰ ਇੰਡਸਟਰੀ ਲੱਗੀ ਹੈ, 91 ਤੋਂ ਲੱਗਣੀ ਸ਼ੁਰੂ ਹੋਈ ਹੈ ਇਸ ਏਰੀਏ 'ਚ ਔਰ ਬੁੱਢੇ ਨਾਲੇ ਤੇ ਲੱਗੀ ਇਸੇ ਕਰਕੇ ਕਿ ਵੀ ਸਾਨੂੰ ਈਜ਼ੀ ਸੋਰਸ ਮਿਲ ਗਿਆ ਪਾਣੀ ਪਾਉਣ ਦਾ। ਅਸੀਂ ਇੰਡਸਟਰੀ ਲਾਈ ਤੇ ਪਾਣੀ ਬੁੱਢੇ ਨਾਲੇ 'ਚ ਪਾਤਾ ਔਰ ਅਸੀਂ ਪੋਲੂਟ ਕੀਤਾ। ਵਿੱਚ ਕੋਈ ਅਸੀਂ ਨਹੀਂ ਮੁੱਕਰਦੇ ਕਿ ਅਸੀਂ ਪੋਲੂਸ਼ਨ ਨਹੀਂ ਕੀਤਾ, ਅਸੀਂ ਬਹੁਤ ਪੋਲੂਟ ਕੀਤਾ ਬੁੱਢੇ ਨਾਲੇ ਨੂੰ 2097 ਤੋਂ ਤੇ 2002 ਦੇ ਵਿੱਚ।
ਸਾਡੀ ਇਸ ਪਾਸੇ ਅਵੇਅਰਨੈਸ ਆਈ। ਉਸ ਟਾਈਮ ਦੇ ਐਨਵਾਇਰਮੈਂਟ ਮਿਨਿਸਟਰ ਸੀਗੇ ਮਹੇਸ਼ਿੰਦਰ ਸਿੰਘ ਗਰੇਵਾਲ, ਉਹਨਾਂ ਨੇ ਲੀ ਬੈਰਨ 'ਚ ਸਾਡੀ ਇੱਕ ਐਨਵਾਇਰਮੈਂਟ ਡੇ ਤੇ ਇੱਕ ਸਾਡੀ ਉਹਨਾਂ ਨੇ ਆਪਣਾ ਸੈਮੀਨਾਰ ਬੁਲਾਇਆ ਔਰ ਉਸ ਦਿਨ ਉਹਨਾਂ ਨੇ ਉੱਥੇ ਸਾਨੂੰ ਸਾਰਿਆਂ ਨੂੰ ਕਸਮਾਂ ਪਵਾਈਆਂ ਵੀ ਆਪਾਂ ਪਾਣੀ ਵੇਸਟ ਕਰ ਰਹੇ ਹਾਂ, ਆਪਾਂ ਪਾਣੀ ਨੂੰ ਇਰੀਗੇਸ਼ਨ ਵਾਸਤੇ ਯੂਜ਼ ਕਰਨਾ, ਇਹਦੇ ਵਾਸਤੇ ਤੁਸੀਂ ETP plant ਲਗਾਓ। ਉਸ ਤੋਂ ਬਾਅਦ ਹੀ ETP plant ਲੱਗਣੇ ਸ਼ੁਰੂ ਹੋਏ ਔਰ ਪਾਣੀ ਅਸੀਂ ਸਾਫ਼ ਕਰਕੇ ਉਸ ਤੋਂ ਬਾਅਦ ਹੀ ਸਾਨੂੰ ਇਹ ਕੰਸੈਂਟਾਂ ਮਿਲਣੀਆਂ ਸ਼ੁਰੂ ਹੋਈਆਂ। ਪਰ ਉਸ ਗੱਲ ਨੂੰ ਵੀ ਅਸੀਂ ਬਿਲਕੁਲ ਮੁੱਕਰਦੇ ਨਹੀਂ ਕਿ ਸਾਡੇ ETP plant ਨਹੀਂ ਸੀ ਵਧੀਆ ਚੱਲਦੇ, ਸਾਡੇ ਕੋਲ ਐਜੂਕੇਟ ਸਟਾਫ ਨਹੀਂ ਸੀਗਾ ਔਰ ਸਾਡੇ ਹੋ ਸਕਦਾ ਵੀ ਕੋਈ ਚਲਾਉਂਦਾ ਸੀ, ਕੋਈ ਨਹੀਂ ਸੀ ਚਲਾਉਂਦਾ। ਅਸੀਂ ਬੁੱਢੇ ਨਾਲੇ ਨੂੰ ਅਸੀਂ ਰੱਜ ਕੇ ਆਪਣਾ ਕੀਤਾ, ਯੂਜ਼ ਕੀਤਾ ਇਹਨੂੰ। ਔਰ ਜਦੋਂ 2002 ਤੋਂ ਲੈ ਕੇ 2007 ਤੋਂ ਲੈ ਕੇ 2017 ਦੇ ਵਿੱਚ ਇਹ ਜਿਹੜਾ ETP plant ਜਿਹੜੇ ਬਿਲਕੁਲ ਸਹੀ ਨਹੀਂ ਸੀ ਚੱਲਦੇ, ਤੇ ਉਸ ਟਾਈਮ ਦੇ ਮੁੱਖ ਮੰਤਰੀ ਸਾਹਿਬ ਦਾ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਵੀ ਬੁੱਢੇ ਨਾਲੇ ਨੂੰ ਪ੍ਰਦੂਸ਼ਣ ਮੁਕਤ ਕਰਨਾ ਔਰ ਉਹਨਾਂ ਨੇ ਸਾਡੀਆਂ ਲਗਾਤਾਰ ਮੀਟਿੰਗਾਂ ਬੁਲਾਈਆਂ ਔਰ ਉਦੋਂ ਹੀ CTP ਵਾਲੇ ਪਾਸੇ ਲੱਗੇ। CTP ਲੱਗਣ ਤੋਂ ਬਾਅਦ ਠੀਕ ਆ, ਸਾਨੂੰ ਲਾਉਂਦੇ ਲਾਉਂਦਿਆਂ ਦੇਰ ਹੋ ਗਈ, ਪਰ ਸਾਡਾ ਇੱਕ ਏਮ ਸੀ ਕਿ ਅਸੀਂ ਜਿਹੜਾ ਸਾਡੇ ਕਲੰਕ ਲੱਗਿਆ, ਜਿਹੜਾ ਤੁਸੀਂ ਕਹਿ ਰਹੇ ਹੋ, ਅਸੀਂ ਇਸ ਕਲੰਕ ਨੂੰ ਦੂਰ ਕਰਨਾ। ਅਸੀਂ ਆਪਣੇ ਆਪ ਨੂੰ ਆਪ ਅਸੀਂ ਕਲੰਕਿਤ ਮਹਿਸੂਸ ਕਰਦੇ ਸੀ, ਅਸੀਂ ਆਪਣੇ ਆਪ ਨੂੰ ਬੜੀ ਗਿਲਟੀ ਫੀਲ ਕਰਦੇ ਸੀ ਵੀ ਸਾਡੇ ਕਰਕੇ ਸਾਨੂੰ ਗੱਲਾਂ ਸੁਣਨੀਆਂ ਮਿਲਦੀਆਂ ਵੀ ਸਾਡੇ ਬੱਚੇ ਇੱਥੇ ਰਹਿੰਦੇ ਆ, ਸਾਡੇ ਬੱਚੇ ਇੱਥੋਂ ਪਾਣੀ ਪੀਂਦੇ ਆ, ਵੀ ਅਸੀਂ ਇਹਨੂੰ ਇੱਕ ਪ੍ਰਦੂਸ਼ਣ ਮੁਕਤ ਕਰਨਾ। ਇਸੇ ਕਰਕੇ ਅਸੀਂ CETP ਵਾਲੇ ਪਾਸੇ ਲੱਗੇ ਔਰ ਉਹਦੇ ਵਾਸਤੇ ਬੜੀ ਐਫਰਟ ਹੋਈਆਂ। ਸਾਨੂੰ ਜਿਹੜੀ ਗ੍ਰਾਂਟ ਆ ਉਹ ਤਕਰੀਬਨ 67.5 ਕਰੋੜ ਰੁਪਈਆ ਤਿੰਨਾਂ CTP ਨੂੰ ਆਈ ਹੈ। CTP ਨੂੰ 62.5 ਕਰੋੜ ਜਾਂ 67.5 ਕਰੋੜ, ਬਾਕੀ ਸਾਰਾ ਹੀ ਪੈਸਾ ਅਸੀਂ ਆਪ ਇਨਵੈਸਟ ਕੀਤਾ। ਤਕਰੀਬਨ 250 ਕਰੋੜ ਰੁਪਈਆ ਜਿਹੜਾ ਲੱਗਿਆ, ਜਿਹੜਾ ਅਸੀਂ ਆਪ ਇਨਵੈਸਟ ਕੀਤਾ ਔਰ ਅਸੀਂ ਚਾਹੁੰਦੇ ਹਾਂ ਕਿ ਪ੍ਰਦੂਸ਼ਣ ਮੁਕਤ ਹੋ ਜੇ। ਪਰ ਜਦੋਂ ਦੇ CTP ਚਾਲੂ ਹੋਏ ਆ ਬਾਬਾ ਜੀ, ਇਸ ਗੱਲ ਦੀ ਅਸੀਂ ਗਰੰਟੀ ਦਿੰਦੇ ਹਾਂ ਵੀ ਸਾਡਾ ਜਿਹੜਾ ਪਾਣੀ ਹੈ ਉਹ ਬਿਲਕੁਲ ਸਾਫ਼ ਹੋ ਕੇ ਜਾ ਰਿਹਾ। ਅਸੀਂ ਆਪਣੇ ਆਪ ਨੂੰ ਇਹ ਮਹਿਸੂਸ ਕਰਦੇ ਕਿ ਅਸੀਂ ਆਪਣੇ ਆਪ ਤੋਂ ਕਲੰਕ ਲਾਹਤਾ। ਹੁਣ ਦੇਖੋ, ਜਿਹੜਾ CTP ਚਲਾਉਣ ਤੇ ਖਰਚਾ ਆਉਂਦਾ ਵਾ, ਹੁਣ ਮੇਰੀ ਇੱਕ ਇਕੱਲੀ ਇੰਡਸਟਰੀ, ਛੋਟੀ ਜਿਹੀ ਇੰਡਸਟਰੀ ਹੈ ਮੇਰੀ, ਮੈਂ 4, 4.5 ਲੱਖ ਰੁਪਇਆ ਮਹੀਨੇ ਦਾ ਬਿੱਲ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ, ਪਾਣੀ ਸਾਫ਼ ਕਰਨ ਵਾਸਤੇ ਦੇ ਰਿਹਾ। ਇਸ ਤਰ੍ਹਾਂ ਹੀ ਸਾਰੇ ਇੰਡਸਟਰੀਜ਼ ਜਿਹੜੇ ਪੈਸੇ ਦਿੰਦੇ ਆ।
ਕੱਢਣ ਦਾ ਵੀ ਦੇ ਰਹੇ ਹਾਂ, ਕੱਢਣ ਦਾ ਵੀ ਦੇ ਰਹੇ ਹਾਂ, ਪਾਣੀ ਕੱਢਣ ਦਾ ਵੀ ਦੇ ਰਹੇ ਹਾਂ।
ਹਾਂਜੀ ਹਾਂਜੀ, ਪਰ ਜੋ ਕੱਢਣ ਦੀ ਗੱਲ ਵੱਖਰੀ ਆ, ਅਸੀਂ ਉਸੇ ਕਰਕੇ ਦੇ ਰਹੇ ਹਾਂ। ਜੇ 4 ਲੱਖ ਰੁਪਇਆ ਅਸੀਂ ਮਹੀਨੇ ਦਾ ਬਿੱਲ ਦੇ ਰਹੇ ਹਾਂ, ਇਸੇ ਕਰਕੇ ਦੇ ਰਹੇ ਹਾਂ।
ਸਾਰੀ ਗੱਲ ਸੁਣੋ, ਬੁੱਢੇ ਨਾਲੇ ਨੂੰ ਨਹੀਂ ਕੁਝ ਕਰ ਰਹੇ ਤੁਸੀਂ, ਆਪਣੀ ਜਿਹੜਾ ਪਾਣੀ ਹੈ ਉਹਨੂੰ ਸਾਫ਼ ਕਰਨਾ।
ਹਾਂਜੀ, ਉਹਨੂੰ ਸਾਫ਼ ਕਰ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਡਿਊਟੀ ਨਿਭਾ ਰਹੇ ਹਾਂ ਬਾਬਾ ਜੀ, ਅਸੀਂ ਆਪਣੀ
ਤੁਸੀਂ ਡਿਊਟੀ ਨਿਭਾ ਰਹੇ ਹੋ, ਤੁਸੀਂ ਡਿਊਟੀ ਨਿਭਾ ਰਹੇ ਹੋ, ਨਾ ਕਿ ਬੁੱਢੇ ਨਾਲੇ ਨੂੰ ਕੁਝ ਦੇ ਰਹੇ ਹੋ। ਬੁੱਢੇ ਨਾਲੇ ਨੂੰ ਤਾਂ ਪਾਣੀ ਦੇ ਰਹੇ ਹੋ।
ਡਿਊਟੀ ਨਿਭਾ ਰਹੇ ਹਾਂ, ਅਸੀਂ ਸਾਫ਼ ਕਰਕੇ। ਹਾਂ ਔਰ ਅਸੀਂ ਇਹ ਚਾਹੁੰਦੇ ਹਾਂ ਵੀ ਅੱਗੇ ਫਿਊਚਰ 'ਚ ਪਹਿਲੀ ਗੱਲ ਤਾਂ ਸਾਡੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹਮੇਸ਼ਾ ਇਹਦੀ ਚੈਕਿੰਗ ਕਰਦੇ ਰਹਿੰਦੇ ਆ, ਚੈਕਿੰਗ ਹੁੰਦੀ ਰਹਿੰਦੀ, ਕੰਟੀਨਿਊ ਚੈਕਿੰਗ ਹੁੰਦੀ ਰਹਿੰਦੀ ਹੈ। ਹਾਂ, ਜੇ ਸਾਡੇ ਕੋਈ ਅਜੇ ਵੀ ਕੋਈ ਕਮੀ ਹੈਗੀ ਆ, ਅਸੀਂ ਹੋਰ ਪੈਸੇ ਇਨਵੈਸਟ ਕਰਨ ਨੂੰ ਤਿਆਰ ਆ, ਕੋਈ ਐਸੀ ਗੱਲ ਨਹੀਂ, ਜਿਹਦੇ ਨਾਲ ਕਿ ਜੇ ਕੋਈ ਛੋਟੀ ਮੋਟੀ ਕਮੀ ਉਹ ਦੂਰ ਕੀਤੀ ਜਾ ਸਕੇ। ਇਹ ਬਸ ਇੰਨੀ ਮੇਰੀ ਗੱਲ ਸੀ। ਅਸੀਂ ਚਾਹੁੰਦੇ ਹਾਂ ਕਿ ਔਰ ਜਿਹੜਾ ਤੁਹਾਡਾ ਪ੍ਰੋਜੈਕਟ ਹੈ, ਇਹ 100% ਕੰਪਲੀਟ ਹੋਊਗਾ ਜੀ, ਅਸੀਂ ਇਸ ਗੱਲ ਨਾਲ ਐਗਰੀ।
ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਮੀਟਿੰਗ ਸਮੇਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੀਫ ਇੰਜੀਨੀਅਰ RK Ratra ਵੀ ਮੌਜੂਦ ਰਹੇ। ਉਹਨਾਂ ਪ੍ਰਦੂਸ਼ਣ ਦੇ ਮਾਪਦੰਡਾਂ ਨੂੰ ਪੂਰਾ ਨਾ ਕਰਨ ਵਾਲਿਆਂ ਨੂੰ ਸਖਤ ਤਾੜਨਾ ਕਰਦਿਆਂ ਨਾ ਸੁਧਰਨ ਉੱਤੇ ਕਾਰਵਾਈ ਦਾ ਸਾਹਮਣਾ ਕਰਨ ਲਈ ਤਿਆਰ ਰਹਿਣ ਲਈ ਆਖਿਆ। ਉਹਨਾਂ ਕਿਹਾ ਕਿ ਜੇਕਰ ਕੋਈ ਉਦਯੋਗ ਵਾਤਾਵਰਣ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਸਖਤ ਕਾਰਵਾਈ ਅਤੇ ਭਾਰੀ ਵਾਤਾਵਰਣ ਜੁਰਮਾਨਾ ਲਾਇਆ ਜਾਏਗਾ।
ਅਸੀਂ ਤਾਂ ਗੱਲਾਂ ਕਰਦੇ ਹਾਂ ਥਿਓਰੇਟੀਕਲ ਜ਼ਿਆਦਾ ਕਈ ਵਾਰ। ਬਾਬਾ ਜੀ ਨੇ ਤੁਹਾਨੂੰ ਸਾਰੀ ਪ੍ਰੈਕਟੀਕਲ ਸਾਰਾ ਕੁਝ ਦੱਸਿਆ, ਧਾਰਮਿਕ ਬੈਕਗ੍ਰਾਉਂਡ ਵੀ ਦੱਸਤੀ, ਆਪਣੇ ਫਰਜ਼ ਵੀ ਦੱਸਤੇ, ਡਿਊਟੀਆਂ ਵੀ ਦੱਸਤੀਆਂ, ਠੀਕ ਹੈ ਨਾ? ਕਿਉਂਕਿ ਜਿੰਨੇ ਸਪਸ਼ਟ ਬਾਬਾ ਜੀ ਹੈ, ਸ਼ਾਇਦ ਅਸੀਂ ਉਨੀ ਖੁੱਲ੍ਹ ਕੇ ਗੱਲ ਨਾ ਕਰ ਸਕੇ ਜਿੰਨੇ ਬਾਬਾ ਜੀ ਕਰਦੇ ਆ। ਤੁਹਾਨੂੰ ਤੁਹਾਡਾ ਇੱਕ ਤਰੀਕੇ ਨਾਲ ਚਿਹਰਾ ਜਾਂ ਤੁਹਾਨੂੰ ਸ਼ੀਸ਼ਾ ਦਿਖਾਇਆ ਸਾਨੂੰ ਸਾਰਿਆਂ ਨੂੰ, ਨਾ ਕੇਵਲ ਤੁਹਾਨੂੰ, ਸਰਕਾਰਾਂ ਨੂੰ ਵੀ, ਸਾਡੇ ਵਰਗੇ ਅਫਸਰਾਂ ਨੂੰ ਵੀ, ਸਾਰੇ ਸਟੇਕ ਹੋਲਡਰਸ ਨੂੰ ਦਿਖਾਇਆ। ਜਿਹੜੇ ਤਿੰਨ ਚਾਰ ਕਲੈਰਿਟੀ ਮੈਂ ਬਿਲਕੁਲ ਤੁਹਾਨੂੰ ਦੇਣਾ ਚਾਹੁੰਦਾ, ਜਿਹੜੀ ਚੀਜ਼ਾਂ ਕਈ ਵਾਰ ਤੁਸੀਂ ਆਪਣਾ ਪੱਖ ਰੱਖਦੇ ਹੋ, ਪੋਲਿਊਸ਼ਨ ਕੰਟਰੋਲ ਬੋਰਡ ਆਪਣਾ ਰੱਖਦਾ ਹੈ, ਕਾਰਪੋਰੇਸ਼ਨ ਆਪਣਾ ਰੱਖਦੀ ਹੈ, ਡੇਅਰੀਜ਼ ਆਪਣੀਆਂ ਰੱਖਦੀਆਂ। ਸਭ ਤੋਂ ਪਹਿਲੀ ਗੱਲ, as a regulator Punjab Pollution Control Board ਲਈ ਸਾਰੇ ਹੀ ਬਰਾਬਰ ਹੈ। ਅਸੀਂ ਸਾਰਿਆਂ ਤੇ ਹੀ ਐਕਸ਼ਨ ਲੈ ਰਹੇ ਹਾਂ। ਬਹੁਤ ਵਾਰ ਇਹ ਪਲੇਟਫਾਰਮ ਹੁੰਦੇ ਜਿੱਥੇ ਸਾਨੂੰ ਕਿਹਾ ਜਾਂਦਾ ਕਿ ਦੇਖੋ ਇੰਡਸਟਰੀਆਂ ਨੂੰ ਕਹਿ ਰਹੇ ਹੋ, ਕਾਰਪੋਰੇਸ਼ਨ ਨੂੰ ਤਾਂ ਕੁਝ ਕਹਿੰਦੇ ਨਹੀਂ, ਤੁਹਾਨੂੰ ਤਾਂ ਜੁਰਮਾਨੇ ਲੱਗਦੇ ਇੰਨੇ ਇੰਨੇ ਜਿਹੜੇ ਤੁਸੀਂ ਜਮ੍ਹਾਂ ਨਹੀਂ ਕਰਾਏ। ਬਾਬਾ ਜੀ ਨੂੰ ਪਤਾ, ਬੋਰਡ ਦੇ ਮੈਂਬਰ ਰਹੇ ਆ, 12-1200 ਕਰੋੜ ਰੁਪਏ ਦੇ ਜੁਰਮਾਨੇ ਸਰਕਾਰ ਨੂੰ ਲੱਗੇ ਹੋਏ ਆ ਇਸ ਸਮੇਂ NGT ਤੋਂ ਵੀ, ਬੋਰਡ ਤੋਂ, ਤੇ ਬਹੁਤ ਸਾਰੇ ਉਹਨਾਂ ਨੇ ਦਿੱਤੇ ਵੀ ਆ ਤੇ ਦੇ ਹੀ ਨਹੀਂ ਪਾ ਰਹੇ ਹੋ।
ਦੇ ਹੀ ਨਹੀਂ ਹੋਏ ਅਜੇ।
ਹਾਲਾਂਕਿ ਸਰਕਾਰ ਦੀ ਮਰਜ਼ੀ ਹੈ ਕਿ ਜੁਰਮਾਨਾ ਲਾ ਕੇ ਉਹੀ ਪੈਸਾ ਅਸੀਂ ਡਾਇਵਰਟ ਕਰਕੇ ਪੋਲਿਊਸ਼ਨ ਕੰਟਰੋਲ ਦੇ ਕੰਮਾਂ ਤੇ ਲਾਈਏ।
ਇਹ ਕਿਸੇ ਨੇ ਸੋਚਿਆ ਹੀ ਨਹੀਂ ਵੀ ਇਹ ਵੀ ਕੰਮ ਹੋ ਸਕਦਾ, ਇਹਨਾਂ ਪੈਸੇ ਜਮ੍ਹਾਂ ਕੀਤੇ।
ਚਾਹੇ ਅਸੀਂ ਫੋਮਸ ਦੀਆਂ ਮਸ਼ੀਨਾਂ ਲਿਆਈਏ, ਚਾਹੇ ਡੋਂਗਾਂ ਦੀਆਂ ਲਿਆਈਏ, ਠੀਕ ਹੈ ਨਾ, ਅਸੀਂ ਹਰ ਤਰ੍ਹਾਂ ਦੀ ਮਸ਼ੀਨ ਲਿਆਉਂਦੇ, ਮਹਿੰਗੀ ਤੋਂ ਮਹਿੰਗੀ, 4-4, 5-5 ਕਰੋੜ ਦੀ। ਜਦੋਂ ਪੋਲਿਊਸ਼ਨ ਕੰਟਰੋਲ ਦੀ ਗੱਲ ਆਉਂਦੀ ਹੈ, ਉਦੋਂ ਅਸੀਂ ਦੇਖਣਾ ਸ਼ੁਰੂ ਕਰ ਦਿੰਦੇ ਹਾਂ ਸਰਕਾਰਾਂ ਵੱਲ। ਇਹ ਰਵੱਈਆ ਗਲਤ ਹੈ। ਜੇ ਕਮਾ ਅਸੀਂ ਰਹੇ ਹਾਂ, ਆਪਣੀ ਪ੍ਰੋਡਕਸ਼ਨ ਦੀ ਹਰ ਚੀਜ਼ ਟੈਕਨੋਲੋਜੀ ਲਿਆ ਸਕਦੇ ਹਾਂ, ਧੂਏ ਲਈ ਤੁਹਾਡੇ ਕੋਲ ਟੈਕਨੋਲੋਜੀ ਨਹੀਂ ਹੈ? ਕਿਉਂ ਨਹੀਂ ਹੈ? ਜਾਂ ਤਾਂ ਤੁਹਾਡੇ ਬੋਇਲਰ ਓਵਰਲੋਡਡ, ਟੈਕਨੋਲੋਜੀ ਤੁਹਾਡੇ ਕੋਲ ਸਾਰੀ ਹੈ। ਜਿਵੇਂ ਜਮਾਲਪੁਰ ਦਾ STP ਬਹੁਤ ਵਧੀਆ ਲੱਗ ਗਿਆ, ਵਰਲਡ ਕਲਾਸ STP ਹੈ, ਉਹਨੂੰ ਚਲਾਉਣਾ ਸਾਡੀ ਜ਼ਿੰਮੇਵਾਰੀ ਹੈ ਪੋਲਿਊਸ਼ਨ ਕੰਟਰੋਲ ਬੋਰਡ ਦੀ, ਕਾਰਪੋਰੇਸ਼ਨ ਦੀ। CTP ਅਸੀਂ ਲਗਾ ਲਏ, ਅੱਛੇ ਲਗਾ ਲਏ, ਉਹਨੂੰ ਚਲਾਉਣ ਦੀ ਜ਼ਿੰਮੇਵਾਰੀ ਸਾਡੀ ਹੈ, ਕਿਵੇਂ ਚਲਾਉਣਾ ਅਸੀਂ। ਤਾਂ ਇਹ ਕਹਿਣਾ ਕਿ ਗੈਸ ਲਿਆਓ ਜਾਂ ਉਹ ਚੀਜ਼ ਲਿਆਓ, ਜਦੋਂ ਗੈਸ ਲੈ ਕੇ ਆਏ ਸ਼ੁਰੂ ਸਾਡੇ ਬਾਬਾ ਜੀ, ਉਦੋਂ ਅਸੀਂ ਮਤਲਬ ਸਟ੍ਰਾਈਕਾਂ ਹੋ ਜਾਂਦੀਆਂ ਕਿ ਅਸੀਂ ਗੈਸ ਤੇ ਨਹੀਂ ਜਾਣਾ ਜੀ, ਮਹਿੰਗੀ ਬਹੁਤ ਹੈ ਜੀ। ਤਾਂ ਉਹ ਚੀਜ਼ ਨਹੀਂ ਚਾਹੀਦੀ ਸਾਨੂੰ। ਹੁਣ ਐਕਸਕਿਊਜ਼ਿਸ ਵਾਲਾ ਟਾਈਮ ਓਵਰ।
ਬਿਲਕੁਲ ਕਲੀਅਰ ਮੈਸੇਜ, ਕੋਈ ਐਕਸਕਿਊਜ਼ ਨਹੀਂ। ਹੁਣ ਅਸੀਂ ਉਸ ਚੀਜ਼ ਤੋਂ ਨਿਕਲ ਚੁੱਕੇ ਹਾਂ ਬਾਹਰ। 2013 ਦੇ ਮੇਰੇ ਸੁਣ ਲਓ, ਸੁਨੀਲ ਇੱਥੇ ਆ, ਹੋਰ ਵੀ ਬੰਦੇ ਆ ਜਿਨ੍ਹਾਂ ਕੋਲ ਗਣਪਤੀ ਵਾਲੇ ਆ, ਜਿਨ੍ਹਾਂ ਕੋਲ ਮੈਂ ਪਰਸਨਲੀ ਜਾਂਦਾ ਸੀ। ਮੈਂ ਉਦੋਂ ਕਹਿੰਦਾ ਸੀ ਕਿ ਤੁਸੀਂ ਤ੍ਰਿਪੁਰ ਵਾਲੀ ਕੰਡੀਸ਼ਨ ਨਾ ਕ੍ਰੀਏਟ ਕਰ ਲੈਣਾ, ਸਾਨੂੰ ਹੁਣੀ ਤੋਂ ਸੋਚਣਾ ਪਏਗਾ। ਅੱਜ ਤੋਂ 11 ਸਾਲ ਪਹਿਲਾਂ ਮੈਂ ਇਹ ਗੱਲ ਕਹੀ ਸੀ ਤੁਹਾਨੂੰ ਸਾਰਿਆਂ ਨੂੰ, ਮੇਰੇ ਅੱਜ ਵੀ ਨੋਟਸ ਪਏ ਆ, ਉਵੇਂ ਹੀ ਪਈਆਂ ਪੀਪੀਟੀ, ਸ਼ੁਰੂ ਤ੍ਰਿਪੁਰ ਤੋਂ ਹੁੰਦਾ ਸੀ। ਤੇ ਜੇ ਅੱਜ ਅਸੀਂ ਕਿਸੇ ਚੰਗੀ ਜਗ੍ਹਾ ਤੇ ਆਏ ਆ, ਸਾਰਿਆਂ ਦੇ ਸਹਿਯੋਗ ਨਾਲ ਸੀਟੀਪੀ ਲਗਾ ਲਿਆ, ਤਾਂ ਉਹਨੂੰ ਚਲਾਉਣਾ ਤੇ ਉਹਦੇ ਰਿਜ਼ਲਟ ਅਚੀਵ ਕਰਨ ਦੀ ਜ਼ਿੰਮੇਵਾਰੀ ਬਿਲਕੁਲ ਕਲੀਅਰ ਸਾਡੀ ਹੈ। ਕਿਸੇ ਨੇ ਤੁਹਾਡੀ ਮਦਦ ਲਈ ਨਹੀਂ ਆਉਣਾ। ਜਦੋਂ ਤੁਸੀਂ ਐਨਜੀਟੀ, ਸੁਪਰੀਮ ਕੋਰਟ ਕਿਤੇ ਵੀ ਜਾਓਗੇ, ਤੁਹਾਨੂੰ ਬਾਬਾ ਜੀ ਦੀ ਗੱਲ ਹੈ, ਮਾਪਦੰਡ ਤਾਂ ਪੂਰੇ ਕਰਨੇ ਪੈਣਗੇ।